ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਰਾਤ ਦੀ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬਾਈ ਮਈ ਦੋ ਹਜ਼ਾਰ ਚੌਵੀ ਰਾਤ ਦੇ ਮੌਸਮ ਦੀ ਕੀ ਅਪਡੇਟ ਹੈ, ਕੀ ਗਤੀਵਿਧੀਆਂ ਰਹਿਣਗੀਆਂ ਹਵਾਵਾਂ ਦੀਆਂ, ਟੈਂਪਰੇਚਰ ਦਾ ਰੁਖ ਕਿਵੇਂ ਦਾ ਰਹੇਗਾ, ਬੱਦਲਵਾਈ ਕਿਵੇਂ ਦੀ ਰਹੇਗੀ ਤੇ ਕੀ ਆਉਂਦੇ ਦਿਨਾਂ ਦੇ ਵਿੱਚ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਇਸ ਲੂ ਤੋਂ ਤੇ ਇਸ ਹੀਟ ਵੇਵ ਤੋਂ, ਸਾਰੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜਰੂਰ ਕਰਿਓ ਜੀ। ਵੀਡੀਓ ਚੰਗੀ ਲੱਗਦੀ ਤਾਂ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਆਪਣੇ ਯਾਰਾਂ ਦੋਸਤਾਂ ਤੱਕ ਤੇ ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣਾ ਪਿੰਡ, ਜ਼ਿਲ੍ਹਾ ਤੇ ਸ਼ਹਿਰ ਜਰੂਰ ਮੈਂਸ਼ਨ ਕਰਿਆ ਕਰੋ। ਵੀਡੀਓ ਚੰਗੀ ਲੱਗਦੀ ਹੈ ਤਾਂ ਸਬਸਕ੍ਰਾਈਬ ਕਰੋਗੇ ਤਾਂ ਤੁਹਾਡੇ ਤੱਕ ਲਗਾਤਾਰ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਫਿਲਹਾਲ ਪੰਜਾਬ ਦੇ ਉੱਪਰ ਕੋਈ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਿਹਾ। ਹਰਿਆਣੇ ਦੇ ਉੱਪਰ ਟੁੱਟਵੇਂ ਰੂਪ ਦੇ ਵਿੱਚ ਦਿੱਲੀ ਵਾਲੇ ਪਾਸੇ ਇੱਕ ਬੱਦਲੀ ਸਿਸਟਮ ਬਣਿਆ ਹੋਇਆ ਹੈ, ਜੋ ਕਿ ਰਾਤ ਹੁੰਦੇ ਹੁੰਦੇ ਹਵਾ ਦੇ ਨਾਲ ਅੱਗੇ ਵਧ ਜਾਵੇਗਾ ਤੇ ਹਲਕਾ ਫੁਲਕਾ ਬੱਦਲੀ ਸਿਸਟਮ ਜੈਪੁਰ ਦੇ ਹੁੰਦਾ ਅੱਗੇ ਹੁੰਦਾ ਹੋਇਆ ਸੈਂਟਰਲ ਇੰਡੀਆ ਵਿੱਚ ਨਿਕਲ ਜਾਵੇਗਾ। ਰਾਤ ਨੂੰ ਕੋਈ ਬਹੁਤ ਵੱਡੀ ਕਾਰਵਾਈ ਮੀਂਹ ਦੇ ਪੱਖ ਤੋਂ ਵੀ ਪੈਂਦੀ ਦਿਖਾਈ ਇਹਨਾਂ ਬੱਦਲਾਂ ਦੀ ਨਹੀਂ ਦੇ ਰਹੀ। ਗੱਲ ਕਰੀਏ ਰਾਤ ਦਾ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਰਹੇਗਾ ਪੰਜਾਬ ਅਤੇ ਹਰਿਆਣਾ ਦੋਵਾਂ ਸਟੇਟਾਂ ਦੇ ਵਿੱਚ। ਟੈਂਪਰੇਚਰ ਦੀ ਗੱਲ ਕਰੀਏ, ਦਿਨ ਦੇ ਵੇਲੇ ਪੂਰੀ ਕੜਕਵੀਂ ਧੁੱਪ ਪਈ ਹੈ, ਟੈਂਪਰੇਚਰ ਪੰਤਾਲੀ ਤੋਂ ਲੈ ਕੇ ਸੰਤਾਲੀ ਡਿਗਰੀ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੇ ਨਾਪੇ ਗਏ ਨੇ ਤੇ ਰਾਤ ਨੂੰ ਵੀ ਪੂਰੇ ਟੈਂਪਰੇਚਰ ਜਿਹੜੇ ਨੇ ਉਹ ਤੀਹ ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣ ਦੀ ਉਮੀਦ ਹੈ। ਹੁਣ ਜਿਹੜੀ ਘਰਾਂ ਦੇ ਅੰਦਰਲੀ ਗਰਮੀ ਆ ਉਹ ਪੈਂਤੀ ਡਿਗਰੀ ਨੂੰ ਹੱਥ ਲਾਉਂਦੀ ਦਿਖਾਈ ਦੇ ਰਹੀ ਹੈ ਦਿਨਾਂ ਦੇ ਵਿੱਚ, ਸੌਰੀ ਰਾਤ ਦੇ ਵਿੱਚ, ਜਿਸ ਦੇ ਕਾਰਨ ਹੁਣ ਹੁੰਮਸ ਵਰਗਾ ਮਾਹੌਲ ਪਿਛਲੇ ਇੱਕ ਦੋ ਦਿਨਾਂ ਤੋਂ ਬਣਿਆ ਹੋਇਆ ਹੈ। ਇਸ ਦਾ ਮੇਨ ਕਾਰਨ ਹੈ ਜੀ ਥੋੜ੍ਹੀ ਬਹੁਤੀ ਡਿਸਟਰਬੈਂਸ ਜਿਹੜੀ ਪੱਛਮੀ ਸਿਸਟਮ ਦੀ, ਇੱਕ ਹਲਕੇ ਫੁਲਕੇ ਨਮੀ ਵਾਲੇ ਬੱਦਲ ਜਿਹੜੇ ਪਹਾੜੀ ਖੇਤਰਾਂ ਦੇ ਵਿੱਚ ਆ ਰਹੇ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਹਲਕੀ ਫੁਲਕੀ ਨਮੀ ਦੇ ਨਾਲ ਹੁੰਮਸ ਵਰਗਾ ਮਾਹੌਲ ਅੱਜ ਦਿਨ ਦੇ ਵੇਲੇ ਦੇਖਣ ਨੂੰ ਮਿਲਿਆ ਸੀ। ਰਾਤ ਦੀ ਗੱਲ ਕਰੀਏ ਤਾਂ ਹਵਾਵਾਂ ਸ਼ਾਂਤ ਨੇ ਜੀ, ਕਿਸੇ ਤਰੀਕੇ ਦੀ ਹਵਾ ਦੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਟੈਂਪਰੇਚਰ ਤੀਹ ਤੋਂ ਉੱਪਰ ਰਹਿਣਗੇ, ਕੋਈ ਬੱਦਲੀ ਸਿਸਟਮ ਨਹੀਂ ਹੈ। ਓਵਰਆਲ ਜੋ ਰਿਪੋਰਟ ਸੀ ਤੁਹਾਡੇ ਸਾਹਮਣੇ ਪੇਸ਼ ਹੈ ਜੀ। ਤੇ ਬਾਕੀ ਆਉਂਦੇ ਦਿਨਾਂ ਦੀ ਗੱਲ ਕਰੀਏ, ਕੱਲ੍ਹ ਨੂੰ ਹਲਕਾ ਫੁਲਕਾ ਦੁਪਹਿਰ ਦੇ ਵੇਲੇ ਬੱਦਲੀ ਸਿਸਟਮ ਹਰਿਆਣੇ ਦੇ ਉੱਪਰ ਗੁਜ਼ਰ ਸਕਦਾ ਹੈ, ਜਿਸ ਦਾ ਕੋਈ ਮੀਂਹ ਦੇ ਪੱਖ 'ਤੇ ਤਾਂ ਬਹੁਤ ਵੱਡੀ ਕਾਰਵਾਈ ਨਹੀਂ ਹੈ, ਪਰ ਹਲਕੇ ਫੁਲਕੇ ਇੱਕ ਅੱਧੇ ਪਿੰਡ ਜਾਂ ਸ਼ਹਿਰ ਦੇ ਵਿੱਚ ਸਪੈਲ ਮੀਂਹ ਦਾ ਲੱਗ ਸਕਦਾ ਹੈ ਜਾਂ ਫਿਰ ਕਿਣਮਣਕਾਣੀ ਹੋ ਸਕਦੀ ਹੈ। ਬਹੁਤ ਵੱਡੀਆਂ ਕਾਰਵਾਈਆਂ ਕੱਲ੍ਹ ਨੂੰ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਇਹ ਸੀ ਜੀ ਅੱਜ ਰਾਤ ਦੀ ਰਿਪੋਰਟ ਪੰਜਾਬ ਹਰਿਆਣਾ ਦੀ, ਤੇ ਜੋ ਵੀ ਅਗਲੀਆਂ ਰਿਪੋਰਟਾਂ ਹੋਣਗੀਆਂ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।